ਬਲੀ ਸਿੰਘਾ ਕੀ ਛੇਰ ਉਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ।
ਸੋਰਠ ਮਹਲਾ ਨਵਾਂ।
ਰਾਗ ਸੋਰਠ ਹੈ, ਮਹੱਲਾ ਨੌਵਾਂ ਤੋਂ ਭਾਵ ਹੈ ਨੌਵੇਂ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਮੁੱਚੀ ਹੀ ਸ੍ਰਿਸ਼ਟੀ ਦੀ ਚਾਦਰ ਨੇ ਜੋ ਫਰਮਾਨ ਬਖਸ਼ਿਸ਼ ਕਰ ਰਹੇ ਹਨ ਜੀ।
ਪ੍ਰਾਣੀ ਕੌਣ ਉਪਾਉ ਕਰੈ?
ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਸੀ ਨਾ ਉਹਨਾਂ ਸਾਧੂਆਂ ਦੀਆਂ ਮੰਡਲੀਆਂ ਨੇ, ਸੱਚੇ ਪਾਤਸ਼ਾਹ ਰੱਬ ਨਾਲ ਪ੍ਰੀਤੀ ਕਿਹੋ ਜਿਹੀ ਪਾਈ ਜਾਵੇ। ਹੁਣ ਮਹਾਰਾਜ ਸੱਚੇ ਪਾਤਸ਼ਾਹ ਆਪੇ ਹੀ ਸਵਾਲ ਕਰਦੇ ਨੇ, ਆਪੇ ਹੀ ਜਵਾਬ ਦੇ ਰਹੇ ਨੇ। ਮਹਾਰਾਜ ਕਹਿੰਦੇ ਪ੍ਰਾਨੀ ਕੌਣ ਉਪਾਉ ਕਰੇ? ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਕਿਵੇਂ ਯਤਨ ਕਰਾਂ, ਕਿਵੇਂ ਉਪਾਅ ਕਰਾਂ? ਹੁਣ ਅੱਗੇ ਦੱਸਣਗੇ ਕਾਹਦੇ ਵਾਸਤੇ ਮੈਂ ਕੋਸ਼ਿਸ਼ ਕਰਾਂ।
ਜਾ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ।
ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਸਿੱਖਿਆ ਬਖਸ਼ਿਸ਼ ਕਰੋ, ਮੈਂ ਇਹੋ ਜਿਹਾ ਕੀ ਕੰਮ ਕਰਾਂ, ਇਹੋ ਜਿਹਾ ਕਿਹੜਾ ਉਪਾਅ ਕਰਾਂ, ਇਹੋ ਜਿਹਾ ਕਿਹੜਾ ਯਤਨ, ਕਿਹੜੀ ਟਰਾਈ ਕਰਾਂ, ਕਿਹੜੀ ਕੋਸ਼ਿਸ਼ ਕਰਾਂ ਜਿਹਦੇ ਨਾਲ ਸੱਚੇ ਪਾਤਸ਼ਾਹ ਮੈਨੂੰ ਰਾਮ ਜਿਹੜਾ ਰਮਿਆ ਹੋਇਆ ਰਾਮ ਹੈ, ਘਟ ਘਟ ਮੈਂ ਹਰ ਜੂ ਵਸੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਘਟਾਂ ਘਟਾਂ ਦੇ ਵਿੱਚ ਵਸਿਆ ਹੋਇਆ ਹੈ, ਉਹਦੀ ਮੈਨੂੰ ਭਗਤੀ ਪ੍ਰਾਪਤ ਹੋ ਜਾਵੇ, ਮੈਂ ਉਹਦੇ ਸ਼ੁਕਰ ਦੇ ਵਿੱਚ ਜੁੜਨ ਲੱਗ ਜਾਵਾਂ, ਉਹਦੇ ਨਾਮ ਵਿੱਚ, ਉਹਦੀ ਵਡਿਆਈ ਦੇ ਵਿੱਚ ਜੁੜਨ ਲੱਗ ਜਾਵਾਂ। ਸੱਚੇ ਪਾਤਸ਼ਾਹ ਮੈਂ ਇਹੋ ਜਿਹਾ ਕਿਹੜਾ ਯਤਨ, ਕਿਹੜਾ ਪ੍ਰਯਾਸ, ਕਿਹੜੀ ਕੋਸ਼ਿਸ਼ ਕਰਾਂ ਜਿਹਦੇ ਨਾਲ ਮੈਨੂੰ ਰਮੇ ਹੋਏ ਰਾਮ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ, ਉਹਦਾ ਸਿਮਰਨ ਪ੍ਰਾਪਤ ਹੋਵੇ, ਉਹਦੀ ਯਾਦ ਮੇਰੇ ਹਿਰਦੇ ਵਿੱਚ, ਮੇਰੇ ਮਨ ਬੁੱਧ ਚਿੱਤ ਦੇ ਵਿੱਚ ਵਸੇ। ਤੇ ਮਹਾਰਾਜ ਜਿਹੜਾ ਮੈਨੂੰ ਜਮਾਂ ਦਾ ਡਰ ਲੱਗਿਆ ਹੋਇਆ ਹੈ, ਤੇ ਮਹਾਰਾਜ ਜਮ ਕੋ ਤਰਾਸ ਹਰੈ, ਮੇਰੇ ਅੰਦਰੋਂ ਉਹ ਜਮਾਂ ਦਾ ਜਿਹੜਾ ਭੈ ਹੈ, ਜਮਾਂ ਦਾ ਜਿਹੜਾ ਡਰ ਹੈ, ਜਿਹੜੇ ਨਾਮ ਨੂੰ ਸਿਮਰਨ ਕਰਕੇ ਮੇਰੇ ਅੰਦਰੋਂ ਉਹ ਜਮਾਂ ਦਾ ਭੈ ਨਿਕਲ ਜਾਵੇ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਜਿਹੜਾ ਜਮਾਂ ਦਾ ਠੇਂਗਾ ਹੈ ਨਾ, ਬੜਾ ਭਿਆਨਕ ਵੱਜਦਾ ਹੈ ਸਿਰ ਦੇ ਵਿੱਚ। ਸਤਿਗੁਰਾਂ ਜੀ ਦੀ gurbani ਸਾਨੂੰ ਸਿੱਖਿਆ ਦੇ ਰਹੀ ਹੈ, ਜਮਾਂ ਦੀ ਬੜੀ ਭੈੜੀ, ਬੜੀ ਬੁਰੀ ਮਾਰ ਵੱਜਦੀ ਹੈ। ਤੇ ਫਿਰ ਅੱਗੇ ਪੰਕਤੀਆਂ ਵਿੱਚ ਮਹਾਰਾਜ ਨੇ ਸਾਨੂੰ ਦੱਸਿਆ ਹੈ ਕਿ ਕਿਵੇਂ ਬਚਿਆ ਜਾ ਸਕਦਾ ਹੈ ਜਮਾਂ ਦੀ ਮਾਰ ਤੋਂ। ਭਗਤ ਕਬੀਰ ਜੀ ਕਹਿ ਰਹੇ ਨੇ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਫਿਰ ਸਾਨੂੰ ਦੱਸੋ ਭਗਤ ਕਬੀਰ ਜੀ, ਅਸੀਂ ਉਸ ਜਮਾਂ ਦੇ ਠੇਂਗੇ ਤੋਂ ਬਚ ਕਿਵੇਂ ਸਕਦੇ ਹਾਂ?
ਉਹਦੇ ਤੋਂ ਰਹਿਤ ਕਿਵੇਂ ਹੋ ਸਕਦੇ ਹਾਂ? ਜਮਾਂ ਦੀਆਂ ਮਾਰਾਂ ਸਾਨੂੰ ਕਿਉਂ ਨਾ ਕਿਉਂ ਨਾ ਝੱਲਣੀਆਂ ਪੈਣ? ਫਿਰ ਅਸੀਂ ਕੀ ਯਤਨ ਕਰੀਏ? ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਭਗਤ ਕਬੀਰ ਜੀ ਸਮਝਾਉਂਦੇ ਨੇ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਜਦੋਂ ਰੱਬ ਦੇ ਪਿਆਰਿਆਂ ਸਾਧੂਆਂ ਮਹਾਂਪੁਰਖਾਂ ਦੀ, ਜਿਹੜੇ ਰੱਬ ਦੇ ਨਾਲ ਪਿਆਰ ਪਾਈ ਬੈਠੇ ਨੇ ਪਹਿਲਾਂ ਤੋਂ ਹੀ, ਜਿਹੜੇ ਜੁੜੇ ਹੋਏ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ, ਜਦੋਂ ਉਹਨਾਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਹੈ, ਫਿਰ ਜਮਾਂ ਦਾ ਤਰਾਸ, ਜਮਾਂ ਦਾ ਡਰ ਮਿਟ ਜਾਂਦਾ ਹੈ। ਕਿਉਂਕਿ ਰੱਬ ਦੇ ਸਿਮਰਨ ਦੀ, ਭਗਤੀ ਦੀ, ਉਹਦੀ ਵਡਿਆਈ ਵਿੱਚ ਜੁੜਨ ਦੀ, ਨਿਤਨੇਮ ਦੀ, ਸੇਵਾ ਦੀ, ਅੰਮ੍ਰਿਤ ਵੇਲੇ ਦੀ ਗੱਲ ਰੱਬ ਦੇ ਪਿਆਰਿਆਂ ਤੋਂ ਹੀ ਸਿੱਖੀ ਜਾ ਸਕਦੀ ਹੈ। ਦੁਨੀਆਦਾਰ ਤਾਂ ਦੁਨੀਆ ਦੀਆਂ ਗੱਲਾਂ ਕਰਦਾ ਹੈ, ਰੱਬ ਦਾ ਪਿਆਰਾ ਰੱਬ ਦੀ ਗੱਲ ਕਰਦਾ ਹੈ। ਸਿਆਣੇ ਕਹਿੰਦੇ ਜਿਹੋ ਜਿਹਾ ਬੰਦਾ ਕੰਮ ਕਰਦਾ ਹੋਵੇ ਨਾ, ਉਹਦੇ ਮੁਖ ਤੋਂ ਉਦਾਹਰਨਾਂ, ਉਹਦੇ ਮੁਖ ਤੋਂ ਗੱਲਾਂ ਵੀ ਉਹੋ ਜਿਹੀਆਂ ਨਿਕਲਦੀਆਂ ਨੇ। ਉਹ ਆਪਣੇ ਕੰਮ ਦੀ ਉਦਾਹਰਨ ਦਿੰਦਾ ਹੈ। ਦੇਖੋ ਜਿਵੇਂ ਮੈਂ ਆਹ ਕੰਮ ਕਰਦਾ ਜੀ, ਇਹਦਾ ਆਹ ਨਤੀਜਾ। ਜੇ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠੋਗੇ ਤਾਂ ਉਹ ਤੁਹਾਨੂੰ gurbani ਦੇ ਪ੍ਰਮਾਣ ਦੇ ਦੇ ਕੇ ਸਮਝਾਉਣਗੇ ਵੀ ਮਹਾਰਾਜ ਐਦਾਂ ਕਹਿ ਰਹੇ ਆ ਪ੍ਰਾਣੀ ਤੈਨੂੰ, ਐਦਾਂ ਨਾਮ ਜਪ, ਇਵੇਂ ਮਨ ਵਸ ਵਿੱਚ ਆਵੇਗਾ। ਅੰਮ੍ਰਿਤ ਵੇਲੇ ਉੱਠਣ ਦਾ ਆਹ ਲਾਭ ਹੈ, ਬਾਣੀ ਪੜ੍ਹਨ ਦਾ ਇਹ ਲਾਭ ਹੈ। ਇਸੇ ਕਰਕੇ ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਵਾਲ ਰੂਪ ਵਿੱਚ ਪੁੱਛ ਰਹੇ ਨੇ, ਪ੍ਰਾਣੀ ਕੌਣ ਉਪਾਉ ਕਰੈ, ਕਿਹੜਾ ਇਹੋ ਜਿਹਾ ਯਤਨ, ਕਿਹੜਾ ਇਹੋ ਜਿਹਾ ਮੈਂ ਉਪਾਅ ਕਰਾਂ ਜਿਸ ਉਪਾਅ ਦੇ ਕਰਨ ਕਰਕੇ ਜਾ ਤੇ ਭਗਤ ਰਾਮ ਕੀ ਪਾਵੈ ਜਮ ਕੋ ਤਰਾਸ ਹਰੈ। ਜਿਹੜਾ ਨਾਮ ਜਪਣ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦੀ ਮੈਨੂੰ ਪ੍ਰਾਪਤੀ ਹੋਵੇ ਤੇ ਮੇਰੇ ਅੰਦਰੋਂ ਜਮਾਂ ਦਾ ਡਰ ਮਿਟ ਜਾਵੇ।
ਰਹਾਉ।
ਵਿਸ਼ਰਾਮ ਦਿੰਦੇ ਨੇ ਜੀ।
ਕੌਣ ਕਰਮ ਵਿਦਿਆ ਕੋ ਕੈਸੀ, ਧਰਮ ਕੌਣ ਫੁਨ ਕਰਈ।
ਹੁਣ ਮਹਾਰਾਜ ਮੈਨੂੰ ਇੱਕ ਹੋਰ ਗੱਲ ਦੱਸੋ, ਮੈਂ ਕਿਹੋ ਜਿਹਾ ਇਹੋ ਜਿਹਾ ਧਰਮ ਕਰਮ ਕਰਾਂ, ਕਿਹੋ ਜਿਹੀ ਇਹੋ ਜਿਹੀ ਵਿੱਦਿਆ ਪੜ੍ਹਾਂ, ਆਪ ਜੀ ਮੈਨੂੰ ਸਮਝਾਓ, ਕਿਹੜਾ ਮੈਂ ਇਹੋ ਜਿਹਾ ਉਪਾਅ ਕਰਾਂ, ਕਿਹੜਾ ਧਰਮ ਕਰਮ ਕਰਾਂ। ਜਿਵੇਂ ਤ੍ਰੇਤੇ ਵਿੱਚ, ਦੁਆਪਰ ਵਿੱਚ, ਸਤਯੁਗ ਦੇ ਵਿੱਚ ਬਹੁਤ ਤਰ੍ਹਾਂ ਦੇ ਯੱਗ ਕੀਤੇ ਜਾਂਦੇ ਸੀ, ਹਵਨ ਕੀਤੇ ਜਾਂਦੇ ਸੀ, ਵੱਡੇ ਵੱਡੇ ਭੰਡਾਰੇ ਕੀਤੇ ਜਾਂਦੇ ਸੀ। ਕਿਸੇ ਦੇ ਵਿੱਚ ਕ੍ਰਿਸ਼ਨ ਜੀ ਦਾ ਨਾਮ ਜਪਿਆ ਜਾਂਦਾ ਸੀ, ਕਿਸੇ ਯੁੱਗ ਵਿੱਚ ਰਾਮ ਜੀ ਦਾ ਨਾਮ ਜਪਿਆ ਜਾਂਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਦੱਸੋ, ਮੈਂ ਕਿਹੋ ਜਿਹਾ ਧਰਮ ਕਰਮ ਕਰਾਂ ਤੇ ਮੈਂ ਕਿਹੋ ਜਿਹੀ ਵਿੱਦਿਆ ਪੜ੍ਹਾਂ ਜਿਸ ਵਿੱਦਿਆ ਦੇ ਪੜ੍ਹਨ ਕਰਕੇ ਮੇਰੇ ਮੇਰੇ ਅੰਦਰੋਂ ਗਿਆਨ ਦਾ ਪ੍ਰਕਾਸ਼ ਹੋ ਜਾਵੇ ਤੇ ਅਗਿਆਨ ਦਾ ਜਿਹੜਾ ਪਰਦਾ ਉਹ ਅੰਦਰੋਂ ਹਟ ਜਾਵੇ, ਨਿਕਲ ਜਾਵੇ ਅਗਿਆਨਤਾ ਮੇਰੇ ਅੰਦਰੋਂ। ਸੱਚੇ ਪਾਤਸ਼ਾਹ ਮੈਂ ਕਿਹੋ ਜਿਹੀ ਵਿੱਦਿਆ ਪੜ੍ਹਾਂ? ਜਿਵੇਂ ਅੱਜ ਕੱਲ੍ਹ ਦੇ ਸਮੇਂ ਵਿੱਚ ਕਿਹਾ ਜਾਂਦਾ ਹੈ ਜੀ, ਵੇਦ ਕਤੇਬ ਇਹ ਜਿਹੜੇ ਨੇ ਇਹਨਾਂ ਇਹਨਾਂ ਦੇ ਬਾਰੇ ਅਸੀਂ ਵਿਚਾਰ ਨਹੀਂ ਕਰਨੀ ਚਾਹੀਦੀ, ਪੜ੍ਹਨਾ ਨਹੀਂ ਚਾਹੀਦਾ। ਬਹੁਤ ਸਾਰੇ ਇਹੋ ਜਿਹੇ ਖਿਆਲ ਵੀ ਅਲੱਗ-ਅਲੱਗ ਮਤਾਂ ਮਤਾਂਤਰਾਂ ਦੇ ਚੱਲਦੇ ਨੇ। ਸਤਿਗੁਰਾਂ ਦੀ gurbani ਨੇ ਸਾਨੂੰ ਫੈਸਲਾ ਦਿੱਤਾ ਹੈ, ਵੇਦ ਕਤੇਬ ਕਹੋ ਮਤ ਝੂਠੇ।
ਝੂਠਾ ਜੋ ਨਾ ਵਿਚਾਰੈ। ਵੇਦਾਂ ਕਿਤਾਬਾਂ ਨੂੰ ਝੂਠੇ ਨਾ ਕਹੋ, ਧਾਰਮਿਕ ਗ੍ਰੰਥਾਂ ਨੂੰ ਬੁਰਾ ਭਲਾ ਮਾੜਾ ਨਾ ਕਹੋ। ਝੂਠਾ ਤੇ ਉਹ ਹੈ ਜਿਹੜਾ ਇਹਨਾਂ ਦੀ ਵਿਚਾਰ ਨਹੀਂ ਕਰਦਾ, ਜਿਹੜਾ ਇਹਨਾਂ ਨੂੰ ਪੜ੍ਹਦਾ ਨਹੀਂ, ਇਹਨਾਂ ਨੂੰ ਸੁਣਦਾ ਨਹੀਂ, ਐਵੇਂ ਹਵਾ ਦੇ ਵਿੱਚ ਹੀ ਗੱਲਾਂ ਕਰੀ ਜਾਂਦਾ ਹੈ, ਆਹ ਵੀ ਗਲਤ ਲਿਖਿਆ ਹੈ ਜੀ, ਆਹ ਵੀ ਗਲਤ ਲਿਖਿਆ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਨੇ, ਮੈਂ ਇਹੋ ਜਿਹਾ ਕਿਹੜਾ ਧਰਮ ਕਰਮ ਕਰਾਂ, ਇਹੋ ਜਿਹੀ ਮੈਂ ਕਿਹੜੀ ਵਿੱਦਿਆ ਕਰਾਂ, ਵਿੱਦਿਆ ਪੜ੍ਹਾਂ ਜਿਹਦੇ ਨਾਲ ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਪ੍ਰੇਮ ਪ੍ਰਾਪਤ ਹੋਵੇ। ਇਹੋ ਜਿਹੀ ਕਿਹੜੀ, ਜਿਵੇਂ ਉਦੋਂ ਯੱਗ ਕੀਤੇ ਜਾਂਦੇ ਸੀ, ਸਾਧਨਾ ਕੀਤੀਆਂ ਜਾਂਦੀਆਂ ਸੀ, ਜਲ ਧਾਰੇ ਕਰਦੇ ਸੀ ਲੋਕ, ਪੁੰਨ ਦਾਨ ਕਰਦੇ ਸੀ। ਮਹਾਰਾਜ ਸਾਨੂੰ ਦੱਸੋ ਇਸ ਕਲਯੁਗ ਦੇ ਸਮੇਂ ਦੇ ਵਿੱਚ, ਇਸ ਕਲਯੁਗ ਦੇ ਭਿਆਨਕ ਅੱਗ ਦੇ ਵਿੱਚ ਅਸੀਂ ਕਿਹੋ ਜਿਹਾ ਧਰਮ ਕਰਮ ਕਰੀਏ, ਕਿਹੋ ਜਿਹੀ ਵਿੱਦਿਆ ਪੜ੍ਹੀਏ।
ਕੌਣ ਨਾਮ ਗੁਰੂ ਜਾ ਕੈ ਸਿਮਰੈ, ਭਵ ਸਾਗਰ ਕੋ ਤਰੇ।
ਹੁਣ ਇਹ ਸਵਾਲ ਹੀ ਹੋ ਰਹੇ ਨੇ, ਇਹੋ ਜਿਹਾ ਮੈਂ ਕਿਹੜਾ ਨਾਮ ਜਪਾਂ? ਕੌਣ ਨਾਮ ਗੁਰ ਜਾ ਕੇ ਸਿਮਰੈ ਭਵ ਸਾਗਰ ਕੋ ਤਰੇ। ਇਹੋ ਜਿਹਾ ਮੈਂ ਕਿਹੜਾ ਨਾਮ ਜਪਾਂ, ਕਿਹੜੀ ਇਹੋ ਜਿਹੀ ਭਗਤੀ ਕਰਾਂ ਜਿਹਦੇ ਨਾਲ ਮੈਂ ਭਵ ਸਾਗਰ ਤੋਂ ਪਾਰ ਹੋ ਸਕਾਂ, ਜਿਹਦੇ ਨਾਲ ਮੇਰੇ ਅੰਦਰੋਂ ਇਹ ਜਿਹੜਾ ਜਮਾਂ ਦਾ ਡਰ ਆ, ਚੁਰਾਸੀ ਲੱਖ ਜੂਨਾਂ ਦਾ ਡਰ ਆ, ਇਹ ਸਾਰਾ ਕੁਝ ਮੇਰੇ ਅੰਦਰੋਂ ਨਿਕਲ ਜਾਵੇ ਮਹਾਰਾਜ ਸੱਚੇ ਪਾਤਸ਼ਾਹ, ਤੇ ਮੈਂ ਇਸ ਭਵ ਸਾਗਰ ਤੋਂ, ਸੰਸਾਰ ਸਮੁੰਦਰ ਤੋਂ ਪਾਰ ਹੋ ਜਾਵਾਂ। ਪਿਛਲੇ ਦੀਵਾਨਾਂ ਵਿੱਚ ਵੀ ਬੇਨਤੀ ਕੀਤੀ ਸੀ, ਜੇ ਸੰਸਾਰ ਰੂਪੀ ਜਿਹੜੇ ਸਮੁੰਦਰ ਨੇ, ਓਸ਼ੀਅਨ ਨੇ ਵੱਡੇ ਵੱਡੇ, ਜੇ ਤੁਸੀਂ ਪਾਰ ਕਰਨੇ ਹੋਣ, ਸ਼ਿਪਾਂ ਵਿੱਚ ਬੈਠ ਕੇ, ਜਹਾਜ਼ਾਂ ਵਿੱਚ ਬੈਠ ਕੇ ਉਹਨਾਂ ਦਾ ਸਫ਼ਰ ਕਰਨਾ ਹੋਵੇ, ਫਿਰ ਉਹ ਸੰਸਾਰੀ ਸਮੁੰਦਰ ਨੂੰ, ਸਾਗਰ ਨੂੰ ਪਾਰ ਕਰਨ ਦੇ ਵਾਸਤੇ ਨਾ ਦੁਨਿਆਵੀ ਦੌਲਤ ਦੇਣੀ ਪੈਂਦੀ ਹੈ। ਤੁਸੀਂ ਇੱਥੇ ਇਹਨਾਂ ਦੇਸ਼ਾਂ ਵਿੱਚ ਇੰਡੀਆ ਤੋਂ ਚੱਲ ਕੇ ਆਏ ਹੋ, ਜੇ ਜਹਾਜ਼ ਦੀ ਟਿਕਟ ਦਿੱਤੀ ਹੈ ਤਾਂ ਜਹਾਜ਼ ਤੁਹਾਨੂੰ ਇੱਥੇ ਲੈ ਕੇ ਆਇਆ ਹੈ। ਜੇ ਜਹਾਜ਼ ਦੀ ਟਿਕਟ ਨਾ ਦਿੰਦੇ ਤਾਂ ਫਿਰ ਇੱਥੇ ਪਹੁੰਚ ਨਹੀਂ ਸੀ ਸਕਦੇ। ਫਰੀ ਤੇ ਕਿਸੇ ਨੇ ਨਹੀਂ ਲੈ ਕੇ ਆਉਣਾ ਇੱਥੇ। ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਉਦਾਹਰਨ ਦੇ ਰਹੇ ਆ ਸਾਨੂੰ। ਸੱਚੇ ਪਾਤਸ਼ਾਹ ਕਹਿੰਦੇ, ਕੌਣ ਨਾਮ ਗੁਰ ਜਾ ਕੇ ਸਿਮਰੈ, ਇਹੋ ਜਿਹਾ ਕਿਹੜਾ ਨਾਮ ਮਹਾਰਾਜ ਮੈਂ ਸੱਚੇ ਪਾਤਸ਼ਾਹ ਜਪਾਂ ਜਿਹੜਾ ਨਾਮ ਜਪਣ ਕਰਕੇ ਮੈਨੂੰ ਭਵ ਸਾਗਰ ਤੋਂ ਪਾਰ ਲੈ ਕੇ ਜਾਇਆ ਜਾ ਸਕੇ। ਜਿੱਦਾਂ ਮਹਾਰਾਜ ਨੇ ਕਿਹਾ ਹੈ ਨਾ, ਤੇਰਾ ਨਾਮ ਜਿਹੜਾ ਨਾ ਉਹ ਬੇੜੀ ਬਣ ਜਾਂਦਾ ਹੈ, ਤੇ ਉਹਦੇ ਵਿੱਚ ਵਾਹਿਗੁਰੂ ਅਸੀਂ ਰੋਜ਼ ਨਹੀਂ ਪੜ੍ਹਦੇ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਵਾਹਿਗੁਰੂ ਦਾ ਜਿਹੜਾ ਨਾਮ ਹੈ ਇਹ ਜਹਾਜ਼ ਦੇ ਰੂਪ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਇਹੀ ਸਮਝਾਉਂਦੀ ਹੈ। ਰੋਜ਼ ਅਸੀਂ ਇਸ ਦੋਹਰੇ ਵਿੱਚ ਵੀ ਇਹੀ ਪੜ੍ਹਦੇ ਹਾਂ ਕਿ ਵਾਹਿਗੁਰੂ ਦਾ ਜਿਹੜਾ ਨਾਮ ਹੈ ਨਾ ਉਹਨੂੰ ਜਹਾਜ਼ ਬਣਾ ਲਾ ਤੇ ਉਸ ਜਹਾਜ਼ ਵਿੱਚ ਚੜ੍ਹ ਜਾ ਜੇ ਤੂੰ ਇਸ ਭਵ ਸਾਗਰ ਤੋਂ ਪਾਰ ਹੋਣਾ। ਰੋਜ਼ ਪੜ੍ਹਦੇ ਹਾਂ ਅਸੀਂ ਅਰਦਾਸ ਵਿੱਚ, ਵਾਹਿਗੁਰੂ ਨਾਮ ਜਹਾਜ਼ ਹੈ, ਫਿਰ ਨਾਲ ਕੀ ਕਿਹਾ ਜਾਂਦਾ ਹੈ? ਚੜ੍ਹੇ ਸੋ ਉਤਰੇ ਪਾਰ। ਇਹ ਨਹੀਂ ਕਿਹਾ ਜਾਂਦਾ ਵੀ ਉਹਦੇ ਵਿੱਚ ਜਿਹੜਾ ਬੈਠਿਆ ਹੀ ਨਹੀਂ ਉਹ ਵੀ ਪਾਰ ਹੋ ਜਾਏਗਾ। ਜਿਹੜਾ ਜਹਾਜ਼ ਵਿੱਚ ਬੈਠਿਆ ਹੀ ਨਹੀਂ ਉਹ ਸਮੁੰਦਰ ਨੂੰ ਕਿਵੇਂ ਪਾਰ ਕਰੇਗਾ? ਅਸੀਂ ਆਮ ਕਰਕੇ ਕਹਿੰਦੇ ਹਾਂ ਅਸੀਂ ਸੱਤ ਸਮੁੰਦਰਾਂ ਤੋਂ ਪਾਰ ਹੋ ਕੇ ਇਹਨਾਂ ਦੇਸ਼ਾਂ ਵਿੱਚ ਆ ਕੇ ਬੈਠੇ ਹਾਂ। ਉਹ ਸਮੁੰਦਰ ਤਾਂ ਪਾਰ ਹੋਏ ਨੇ ਨਾ ਜੇ ਤੁਸੀਂ ਉਹਦੀ ਬਣਦੀ ਰਕਮ ਅਦਾ ਕੀਤੀ ਹੈ, ਜੇ ਬਣਦੀ ਫੀਸ ਦਿੱਤੀ ਹੈ। ਇਸੇ ਕਰਕੇ ਮਹਾਰਾਜ ਹੁਣ ਇਹ ਪ੍ਰਸ਼ਨ ਰੂਪ ਵਿੱਚ ਕਹਿ ਰਹੇ ਨੇ, ਇਹੋ ਜਿਹਾ ਮੈਂ ਕਿਹੜਾ ਨਾਮ ਜਪਾਂ, ਇਹੋ ਜਿਹੀ ਮੈਂ ਕਿਹੜੀ ਬੰਦਗੀ ਕਰਾਂ, ਕਿਹੜੀ ਭਗਤੀ ਕਰਾਂ ਜਿਹਦੇ ਕਰਕੇ ਮੈਂ ਇਸ ਸੰਸਾਰ ਸਮੁੰਦਰ ਨੂੰ ਪਾਰ ਕਰ ਸਕਾਂ।
ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹੇ ਜਪੈ ਗਤ ਪਾਵੈ।
ਹੁਣ ਮਹਾਰਾਜ ਪਹਿਲਾਂ ਪ੍ਰਸ਼ਨ ਰੂਪ ਵਿੱਚ ਸਵਾਲ ਕਰ ਰਹੇ ਸੀ, ਹੁਣ ਉੱਤਰ ਰੂਪ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਜਵਾਬ ਦੇ ਰਹੇ ਨੇ। ਪਹਿਲਾਂ ਤੇ ਪੁੱਛ ਰਹੇ ਸੀ ਨਾ ਵੀ ਕਿਹੜਾ ਮੈਂ ਨਾਮ ਜਪਾਂ, ਕਿਹੜੀ ਮੈਂ ਵਿੱਦਿਆ ਪੜ੍ਹਾਂ, ਕਿਹੜਾ ਮੈਂ ਧਰਮ ਕਰਮ ਕਰਾਂ, ਮੈਂ ਕੀ ਕਰਾਂ। ਹੁਣ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਜਵਾਬ ਦੇ ਰਹੇ ਨੇ, ਕਲ ਮੈਂ ਏਕ ਨਾਮ ਕਿਰਪਾ ਨਿਧ, ਜਿਹੜਾ ਦਇਆ ਦਇਆਲਤਾ ਦਾ ਕਿਰਪਾ ਦਾ ਵਿਸ਼ਾਲ ਖਜ਼ਾਨਾ ਹੈ ਉਹ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਦੁਨੀਆ ਵਿੱਚ ਕੋਈ ਕਿਸੇ ਤੇ ਦਇਆ ਕਰਦਾ? ਕੋਈ ਨਹੀਂ ਦਇਆ ਕਰਦਾ। ਅੰਦਰ ਅੱਗ ਈਰਖਾ ਦੀ, ਜੈਲਸ, ਸਾੜਾ ਸਾਡੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆ, ਸਾਨੂੰ ਕਿਸੇ ਤੇ ਦਇਆ ਨਹੀਂ ਆਉਂਦੀ। ਰੱਬ ਦੇ ਪਿਆਰੇ ਕਹਿੰਦੇ ਜਿੰਨਾ ਚਿਰ ਕਿਸੇ ਇੱਕ ਨਾਲ ਵੀ ਵੈਰ ਰਹਿ ਜਾਵੇ ਨਾ, ਕਿਸੇ ਇੱਕ ਨਾਲ ਵੀ, ਓਨਾ ਚਿਰ ਪਰਮ ਪਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿੰਨਾ ਚਿਰ ਕਿਸੇ ਇੱਕ ਵੀ ਵਸਤੂ ਦਾ ਭੈ, ਇੱਕ ਵੀ ਵਸਤੂ ਦਾ ਡਰ ਅੰਦਰ ਰਹਿ ਜਾਵੇ, ਓਨੀ ਦੇਰ ਵੀ ਪਰਮ ਪਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬੰਦਾ ਕਹਿੰਦਾ ਜੀ ਮੇਰਾ ਤੇ ਕਿਸੇ ਨਾਲ ਵੈਰ ਹੀ ਨਹੀਂ, ਪਰ ਕਿਸੇ ਨਾ ਕਿਸੇ ਨਾਲ ਹੁੰਦਾ ਜ਼ਰੂਰ ਹੈ, ਭਾਵੇਂ ਅਚੇਤ ਮਨ ਵਿੱਚ ਹੀ ਹੋਵੇ, ਕਿਸੇ ਨਾ ਕਿਸੇ ਦੇ ਨਾਲ ਈਰਖਾ ਸਾੜਾ ਹੁੰਦਾ ਜ਼ਰੂਰ ਹੈ, ਭਾਵੇਂ ਕਿਸੇ ਰੂਪ ਵਿੱਚ ਹੋਵੇ। ਕਈ ਵਾਰੀ ਗਿਆਨ ਦਾ, ਨਾਮ ਦਾ ਵੀ ਕਈ ਵਾਰੀ ਹੰਕਾਰ ਇਹੋ ਜਿਹਾ ਹੋ ਜਾਂਦਾ ਜਿਹਦੇ ਕਰਕੇ ਦੂਜੇ ਨਾਲ ਈਰਖਾ ਹੋ ਜਾਂਦੀ। ਇਹ ਤਾਂ ਰੋਜ਼ ਗੁਰਦੁਆਰੇ ਜਾਂਦਾ, ਇਹ ਤਾਂ ਇੰਨੀ ਬਾਣੀ ਪੜ੍ਹਦਾ। ਕਈ ਵਾਰੀ ਨਾਮ ਜਪਣ ਦਾ ਵੀ ਇਹੋ ਜਿਹਾ ਮਨ ਨੂੰ ਹੰਕਾਰ ਚੜ੍ਹਦਾ ਜਿਹੜਾ ਦੂਜਿਆਂ ਦੇ ਨਾਲ ਈਰਖਾ ਪੈਦਾ ਕਰ ਦਿੰਦਾ। ਬਹੁਤੇ ਗਿਆਨ ਦਾ ਵੀ ਮਨ ਵਿੱਚ ਇਹੋ ਜਿਹਾ ਕਈ ਵਾਰੀ ਹੋ ਜਾਂਦਾ ਹੈ ਖਿਆਲ ਜਿਹਦੇ ਨਾਲ ਦੂਜਿਆਂ ਦੇ ਨਾਲ ਫਿਰ ਨਫ਼ਰਤ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਮੈਂ ਬੜਾ ਵੱਡਾ ਗਿਆਨੀ ਹਾਂ, ਇਹਨੂੰ ਤੇ ਆਉਂਦਾ ਹੀ ਜਾਂਦਾ ਹੀ ਕੁਝ ਨਹੀਂ। ਇਸੇ ਕਰਕੇ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਕਲ ਮੈਂ ਏਕ ਨਾਮ ਕਿਰਪਾ ਨਿਧ ਜਾਹੇ ਜਪੈ ਗਤ ਪਾਵੈ। ਇਸ ਕਲਯੁਗ ਦੇ ਸਮੇਂ ਦੇ ਵਿੱਚ ਮਹਾਰਾਜ ਕਹਿੰਦੇ ਵਾਹਿਗੁਰੂ ਪਰਮੇਸ਼ਰ ਦਾ ਇੱਕ ਅਜਿਹਾ ਨਾਮ ਹੈ ਜਿਹਦੇ ਸਿਮਰਨ ਕਰਕੇ ਤੇਰੀ ਗਤ ਹੋ ਸਕਦੀ ਹੈ। ਜਦੋਂ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਦੀ ਹੈ ਨਾ, ਪੰਜ ਪਿਆਰੇ ਉਸ ਵੇਲੇ ਨਾਮ ਬਖਸ਼ਿਸ਼ ਕਰਦੇ ਨੇ, ਨਾਮ ਨਾਮ ਦ੍ਰਿੜ ਕਰਾਉਂਦੇ ਨੇ ਪੰਜ ਪਿਆਰੇ, ਮੂਲ ਮੰਤਰ ਗੁਰਮੰਤਰ। ਨਾਮ ਦ੍ਰਿੜ ਕਰਾ ਕੇ ਫਿਰ ਕਿਹਾ ਜਾਂਦਾ ਇਹਦਾ ਹੁਣ ਤੁਸੀਂ ਅਭਿਆਸ ਕਰੋ।
ਜਿਵੇਂ ਪੁਰਾਣਿਆਂ ਸਮਿਆਂ ਦੇ ਵਿੱਚ ਰਿਸ਼ੀਆਂ ਮੁਨੀਆਂ ਨੂੰ, ਪੀਰਾਂ ਪੈਗੰਬਰਾਂ ਨੂੰ, ਔਲੀਏ ਅਵਤਾਰਾਂ ਨੂੰ ਆਪਣੇ ਗੁਰੂ ਧਾਰਨ ਕੀਤਾ ਜਾਂਦਾ ਸੀ ਨਾ, ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਪਰਪਾਟੀ, ਇਹ ਮਰਿਆਦਾ ਚਲਾਈ। ਪੰਜ ਪਿਆਰੇ ਸਾਨੂੰ ਗੁਰੂ ਸਰੂਪ ਹੋ ਕੇ ਗੁਰਮੰਤਰ ਦ੍ਰਿੜ ਕਰਾਉਂਦੇ ਨੇ, ਗੁਰੂ ਸਰੂਪ ਹੋ ਕੇ ਸਾਨੂੰ ਮੂਲ ਮੰਤਰ ਦਿੰਦੇ ਨੇ। ਫਿਰ ਹੁਕਮ ਕਰਦੇ ਨੇ, ਖਾਲਸਾ ਜੀ ਬਹਿੰਦਿਆਂ ਉੱਠਦਿਆਂ ਜੋ ਅੱਜ ਤੁਹਾਨੂੰ ਨਾਮ ਪ੍ਰਾਪਤ ਹੋਇਆ ਇਹਦਾ ਤੁਸੀਂ ਜਾਪ ਕਰਦੇ ਰਹਿਣਾ ਹੈ। ਸੱਚੇ ਪਾਤਸ਼ਾਹ ਸਾਨੂੰ ਕਹਿ ਰਹੇ ਨੇ, ਇਸ ਕਲਯੁਗ ਦੇ ਸਮੇਂ ਦੇ ਵਿੱਚ ਕਿਰਪਾ ਨਿਧ ਦਇਆ ਦਇਆਲਤਾ ਦੇ ਸਾਗਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਿਧ ਹੁੰਦਾ ਜਿਹੜਾ ਭਰੇ ਭੰਡਾਰ ਹੋਣ, ਵੱਡਾ ਖਜ਼ਾਨਾ, ਵੱਡਾ ਸੋਮਾ, ਸਾਗਰ ਸਮੁੰਦਰ, ਜਿਹੜਾ ਕਿਰਪਾ ਦਇਆ ਦਇਆਲਤਾ ਦਾ ਸਾਗਰ ਸਮੁੰਦਰ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹਨਾਂ ਦੇ ਚਰਨੀ ਲੱਗ ਜਾ, ਨਾਮ ਜਪਿਆ ਕਰ। ਇਹ ਨਾਮ ਹੀ ਹੈ ਜਿਹੜਾ ਤੈਨੂੰ ਇਸ ਸੰਸਾਰ ਸਮੁੰਦਰ ਤੋਂ, ਆਵਾਗਵਣ ਦੇ ਗੇੜ ਤੋਂ ਬਚਾ ਸਕਦਾ ਹੈ।
ਔਰ ਧਰਮ ਤਾਕੈ ਸਮ ਨਾਹਿਨ ਏ ਬਿਦ ਬੇਦ ਬਤਾਵੈ।
ਜਿਹੜੇ ਹੋਰ ਧਰਮ ਕਰਮ ਨੇ ਨਾ, ਇਸ ਸਮਾਨ ਕੋਈ ਨਹੀਂ, ਨਾਮ ਦੇ ਸਮਾਨ ਹੋਰ ਕੋਈ ਦੁਨੀਆ ਦਾ ਪਦਾਰਥ ਨਹੀਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਨਾਮ ਤੋਂ ਬਿਨਾ ਸਭ ਕੁਝ ਕੂੜ ਹੈ, ਸਭ ਕੁਝ ਅਡੰਬਰ ਹੈ। ਅਸੀਂ ਰੋਜ਼ ਆਸਾ ਕੀ ਵਾਰ ਦਾ ਕੀਰਤਨ ਸਰਵਣ ਕਰਦੇ ਹਾਂ। ਕੂੜ ਸੋਇਨਾ, ਕੂੜ ਰੁਪਾ, ਕੂੜ ਪਹਿਨਣ ਹਾਰ। ਪਰ ਬੜਾ ਕੀਮਤੀ ਹੈ ਜੀ ਸੋਨਾ, ਚਾਂਦੀ ਬੜੀ ਕੀਮਤੀ ਹੈ, ਰੁਪਾ ਚਾਂਦੀ ਬੜੀ ਕੀਮਤੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਕਹਿ ਰਹੇ ਹੋ ਇਹ ਸਭ ਕੁਝ ਕੂੜ ਹੈ। ਮਹਾਰਾਜ ਕਹਿੰਦੇ ਨਹੀਂ, ਮੈਂ ਸਿਰਫ ਸੋਨੇ ਤੇ ਚਾਂਦੀ ਨੂੰ ਕੂੜ ਨਹੀਂ ਕਹਿ ਰਿਹਾ, ਪਹਿਨਣ ਵਾਲੇ ਨੂੰ ਵੀ ਕੂੜ ਕਹਿ ਰਿਹਾ। ਕੂੜ ਸੋਇਨਾ, ਕੂੜ ਰੁਪਾ, ਕੂੜ ਪਹਿਨਣ ਹਾਰ। ਫਿਰ ਜਦੋਂ ਮਹਾਰਾਜ ਨੇ ਹੋਰ ਬੇਅੰਤ ਉਦਾਹਰਨਾਂ ਦਿੱਤੀਆਂ, ਫਿਰ ਸੱਚੇ ਪਾਤਸ਼ਾਹ ਨੇ ਇਹ ਵੀ ਕਿਹਾ, ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ। ਤੂੰ ਵੀ ਕੂੜ ਸੀ, ਤੈਨੂੰ ਨੇਹ ਪਿਆਰ ਵੀ ਕੂੜ ਦੇ ਨਾਲ ਲੱਗ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ। ਕੂੜ ਨੂੰ ਕੂੜ ਦੇ ਨਾਲ ਪਿਆਰ ਹੋ ਗਿਆ ਵਾਹਿਗੁਰੂ ਪਰਮੇਸ਼ਰ ਦਾ, ਤੇ ਇਹਨੂੰ ਨਾਮ ਹੀ ਭੁੱਲ ਗਿਆ। ਜਿੱਦਾਂ ਬੜਾ ਪਿਆਰਾ ਕਿਸੇ ਨੇ ਲਿਖਿਆ ਹੈ, ਵਾਰੀ ਬਲਿਹਾਰੀ ਜਾਵਾਂ ਨਿਤ ਉਹਦੀ ਸ਼ਾਨ ਉੱਤੋਂ, ਉਸੇ ਦੀਆਂ ਕੁਦਰਤਾਂ ਬਣਾਇਆ ਤੁਸ਼ ਬੰਦਾ ਏ। ਅੱਡੋ ਅੱਡ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ ਕੀਤੀ ਏ ਸਫਾਈ ਸੋਹਣੀ, ਫੇਰ ਫੇਰ ਰੰਦਾ ਏ। ਉੱਤੋਂ ਸੋਹਣੇ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ, ਵਿੱਚ ਮਲ ਮਾਲ ਇਹਦੇ ਭਰ ਦਿੱਤਾ ਮੰਦਾ ਏ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਤਾਂ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਏ। ਬੜਾ ਸੋਹਣਾ ਉੱਤੋਂ ਰੂਪ ਸਰੂਪ ਦਿਸਦਾ ਏ, ਚਿੱਟਾ ਗੋਰਾ ਰੰਗ ਦਿਸਦਾ ਹੈ ਉੱਪਰੋਂ, ਅੰਦਰੋਂ ਉਹੀ ਮਿੱਝ, ਉਹੀ ਮਲ ਮੂਤਰ, ਉਹੀ ਸਭ ਕੁਝ ਅੰਦਰੋਂ। ਜਿਉਂ ਹੀ ਉਹ ਬਾਹਰ ਨਿਕਲਦਾ ਹੈ ਸਰੀਰ ਤੋਂ, ਬਾਹਰ ਆਏ ਨੂੰ ਵੇਖਦੇ ਆ, ਉਹਦੇ ਤੋਂ ਇੰਨੀ ਨਫ਼ਰਤ ਹੁੰਦੀ ਹੈ, ਉਹੀ ਗੰਦਗੀ ਆਪਣੇ ਪੇਟ ਦੇ ਅੰਦਰ ਸਮਾਈ ਹੋਈ ਸੀ, ਜਿਉਂ ਹੀ ਬਾਹਰ ਨਿਕਲੀ ਤੇ ਉਹਨੂੰ ਗੰਦਗੀ ਕਹਿਣਾ ਸ਼ੁਰੂ ਕਰ ਦਿੱਤਾ। ਜਿਵੇਂ ਇੱਕ ਹੋਰ ਉਦਾਹਰਨ ਦੇ ਦਿਆਂ, ਜਿੰਨਾ ਭਾਂਡਿਆਂ ਵਿੱਚ ਅਸੀਂ ਖਾਂਦੇ ਆ ਨਾ, ਜਿੰਨਾ ਚਿਰ ਉਹਨਾਂ ਵਿੱਚ ਪ੍ਰਸ਼ਾਦਾ ਹੋਵੇ ਓਨਾ ਚਿਰ ਅਸੀਂ ਇਹ ਕਹਿੰਦੇ ਆ ਇਹਦੇ ਵਿੱਚ ਪ੍ਰਸ਼ਾਦਾ ਹੈ, ਇਹਨੂੰ ਪੈਰ ਨਾ ਲਾਈ, ਜੂਠੇ ਹੱਥ ਨਾ ਲਾਈ। ਜਿਉਂ ਹੀ ਉਹਨਾਂ ਦੇ ਵਿੱਚੋਂ ਪ੍ਰਸ਼ਾਦਾ ਛਕਿਆ ਜਾਂਦਾ ਹੈ, ਬਰਤਨ ਖਾਲੀ ਹੋ ਜਾਂਦੇ ਨੇ, ਉਸੇ ਵੇਲੇ ਕਹਿ ਦਿੱਤਾ ਜਾਂਦਾ ਇਹ ਗੰਦੇ ਭਾਂਡਿਆਂ ਨੂੰ ਧੋ ਲਓ। ਇਹੀ ਸ਼ਬਦ ਵਰਤਦੇ ਆ ਨਾ। ਭਾਂਡੇ ਤਾਂ ਉਹੀ ਨੇ, ਜਿੰਨੀ ਦੇਰ ਉਹਨਾਂ ਭਾਂਡਿਆਂ ਦੇ ਵਿੱਚ ਖਾਣ ਯੋਗ ਪਦਾਰਥ ਟਿਕੇ ਹੋਏ ਨੇ, ਉਨੀ ਦੇਰ ਉਹ ਭਾਂਡੇ ਬੜੇ ਪਵਿੱਤਰ ਪਵਿੱਤਰ ਜਾਪਦੇ ਨੇ, ਉਨੀ ਦੇਰ ਬੜੇ ਸੁੱਚੇ ਸੁੱਚੇ ਜਾਪਦੇ ਨੇ। ਜਦੋਂ ਉਹ ਭਾਂਡੇ ਖਾ ਲਏ, ਉਹਨਾਂ ਵਿੱਚੋਂ ਪ੍ਰਸ਼ਾਦਾ ਪਾਣੀ ਭੋਜਨ ਛਕ ਲਿਆ, ਭਾਂਡੇ ਖਾਲੀ ਹੋ ਗਏ, ਹੁਣ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਆ ਗੰਦੇ ਭਾਂਡਿਆਂ ਨੂੰ ਚੱਕ ਕੇ ਲੈ ਜਾਓ, ਆਹ ਕੀ ਗੰਦਗੀ ਖਿਲਾਰੀ ਆ। ਪਰ ਉਹਦੇ ਵਿੱਚ ਤੇ ਛਕਿਆ, ਗੰਦਗੀ ਕਿੱਦਾਂ ਬਣ ਗਈ? ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਕਹਿੰਦੇ ਜਿਹਦੇ ਹਿਰਦੇ ਵਿੱਚ ਨਾਮ ਵਸਦਾ ਹੈ, ਜਿਹੜਾ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਵਿੱਚ ਜੁੜਦਾ ਹੈ, ਫਿਰ ਮਹਾਰਾਜ ਕਹਿੰਦੇ ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋਗਰਾਮ। ਸਰੀਰ ਦੀ ਕਿਹੜੀ ਗੱਲ ਕਰਦੇ ਹੋ? ਉਹ ਤੇ ਇਲਾਕਾ, ਉਹ ਤੇ ਥਾਂ, ਉਹ ਤੇ ਘਰ ਬਾਰ, ਉਹ ਤੇ ਪਿੰਡ, ਗ੍ਰਾਮ, ਸ਼ਹਿਰ ਸਭ ਕੁਝ ਪਵਿੱਤਰ ਹੋ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਰੀਰ ਤੇ ਪਵਿੱਤਰ ਹੋਣਾ ਹੀ ਸੀ। ਐਸੀਆਂ ਉਦਾਹਰਨਾਂ ਸਤਿਗੁਰਾਂ ਨੇ ਸਾਨੂੰ ਪਾਵਨ ਪਵਿੱਤਰ gurbani ਵਿੱਚ ਦਿੱਤੀਆਂ ਨੇ। ਮਹਾਰਾਜ ਕਹਿ ਰਹੇ ਨੇ ਸਾਨੂੰ ਇਸ ਕਲਯੁਗ ਦੇ ਸਮੇਂ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਕਰ। ਹੋਰ ਜਿੰਨੇ ਵੀ ਧਰਮ ਕਰਮ ਨੇ, ਜੋ ਵੀ ਕੁਝ ਹੈ ਸੰਸਾਰ ਦੇ ਵਿੱਚ, ਨਾਮ ਦੇ ਬਰਾਬਰ ਕੋਈ ਵਸਤੂ ਨਹੀਂ, ਕੋਈ ਚੀਜ਼ ਨਹੀਂ। ਸੇਵਾ ਕਰੋ, ਮੁਬਾਰਕ ਹੈ, ਪਰ ਜਿੰਨੀ ਦੇਰ ਸੇਵਾ ਦੇ ਨਾਲ ਨਾਮ ਨਹੀਂ ਨਾ ਜਪੋਗੇ, ਉਨੀ ਦੇਰ ਗੱਲ ਨਹੀਂ ਬਣਨੀ, ਕਿਉਂਕਿ ਪੰਛੀ ਦੋਨਾਂ ਖੰਭਾਂ ਦੇ ਨਾਲ ਹੀ ਉੱਡ ਸਕਦਾ ਹੈ। ਸੇਵਾ ਤੇ ਸਿਮਰਨ ਸਿੱਖ ਨੂੰ ਦੋਨੇ ਖੰਭ ਲਾਏ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ। ਜੇ ਉੱਡਣਾ ਚਾਹੁੰਦੇ ਹੋ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਵਿੱਚ ਭਿੱਜਣਾ ਚਾਹੁੰਦੇ ਹੋ, ਜਿਹੜੀਆਂ ਮਹਾਰਾਜ ਦੀਆਂ ਪੰਕਤੀਆਂ ਸੀ ਰੋਜ਼ ਹੀ ਸੁਣਦੇ ਹਾਂ, ਖੰਭ ਵਿਕਾਂਦੜੇ ਜੇ ਲਹਾਂ ਕਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਜੇ ਉਹ ਖੰਭ ਆਪਣੇ ਸਰੀਰ ਨੂੰ ਜੜ ਕੇ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ ਨਾ, ਫਿਰ ਸੇਵਾ ਤੇ ਸਿਮਰਨ ਦੇ ਦੋਨੇ ਖੰਭ ਹੀ ਆਪਣੇ ਸਰੀਰ ਨੂੰ ਜੜਨੇ ਪੈਣਗੇ, ਇੱਕ ਨਾਲ ਗੱਲ ਨਹੀਂ ਚੱਲਣੀ।
ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ।
ਗੁਸਾਈ ਕੀ ਹੁੰਦਾ ਹੈ? ਗੋ ਕਹਿੰਦੇ ਨੇ ਧਰਤੀ ਨੂੰ, ਇਸ ਜ਼ਮੀਨ ਨੂੰ, ਧਰਤੀ ਨੂੰ ਗੋ ਕਹਿੰਦੇ ਨੇ, ਤੇ ਸਾਈਂ ਕਹਿੰਦੇ ਨੇ ਇਹਦੇ ਮਾਲਕ ਨੂੰ। ਇਸੇ ਕਰਕੇ ਰੱਬ ਦਾ ਇੱਕ ਨਾਮ ਗੁਸਾਈ ਵੀ ਰੱਖਿਆ ਹੈ।
ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦਮਾਲੜਾ। ਇੱਕ ਨਾਂ ਗੁਸਾਈ ਵੀ ਰੱਖਿਆ ਹੈ ਰੱਬ ਦਾ, ਰੱਬ ਨੂੰ ਗੁਸਾਈ ਵੀ ਕਿਹਾ ਜਾਂਦਾ ਹੈ ਅਕਾਲ ਪੁਰਖ ਵਾਹਿਗੁਰੂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਸੁੱਖ ਦੁੱਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਤੂੰ ਤੇ ਸੁੱਖਾਂ ਤੇ ਦੁੱਖਾਂ ਦੇ ਵਿੱਚ ਫਸਿਆ ਹੋਇਆ, ਮੈਂ ਤੈਨੂੰ ਉਹਦਾ ਨਾਮ ਜਪਣ ਲਈ ਕਹਿ ਰਿਹਾ ਜਿਹੜਾ ਇਸ ਸਾਰੇ ਸੰਸਾਰ ਦਾ ਮਾਲਕ ਹੈ, ਗੁਸਾਈ ਹੈ, ਕਿਉਂਕਿ ਉਹਨੂੰ ਦੁੱਖ ਸੁੱਖ ਨਹੀਂ ਲੱਗਦਾ, ਉਹ ਇਹਦੇ ਤੋਂ ਨਿਰਲੇਪ ਹੀ ਰਹਿੰਦਾ ਹੈ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਕਮਲ ਦਾ ਫੁੱਲ ਚਿੱਕੜ ਦੇ ਵਿੱਚ ਹੀ ਤਾਂ ਪੈਦਾ ਹੁੰਦਾ ਹੈ, ਪਰ ਆਪਣੀਆਂ ਪੰਖੜੀਆਂ ਨੂੰ ਕਦੇ ਵੀ ਚਿੱਕੜ ਦਾ ਗਾਰਾ, ਚਿੱਕੜ ਦੀ ਗੰਦਗੀ ਲੱਗਣ ਨਹੀਂ ਦਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ। ਮਹਾਰਾਜ ਕਹਿੰਦੇ ਸੁੱਖ ਦੁੱਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਜਿਹੜਾ ਇਸ ਧਰਤੀ, ਇਸ ਗੋ ਦਾ ਜਿਹੜਾ ਮਾਲਕ ਹੈ ਨਾ, ਇਸ ਧਰਤੀ ਦਾ, ਇਸ ਸੰਸਾਰ ਦਾ ਜਿਹੜਾ ਮਾਲਕ ਹੈ ਗੁਸਾਈ, ਉਹਦਾ ਨਾਮ ਜਪਿਆ ਕਰ, ਕਿਉਂਕਿ ਉਹ ਦੁੱਖ ਤੇ ਸੁੱਖ ਤੋਂ ਨਿਰਲੇਪ ਹੈ। ਸਤ ਚਿੱਤ ਆਨੰਦ ਅਕਾਲ ਪੁਰਖ ਵਾਹਿਗੁਰੂ। ਜਦੋਂ ਤੂੰ ਉਹਦੇ ਸਿਮਰਨ ਵਿੱਚ ਜੁੜ ਜਾਵੇਂਗਾ ਨਾ, ਫਿਰ ਤੈਨੂੰ ਅੰਦਰੋਂ ਪਰਮੇਸ਼ਰ ਨਾਲ ਭਰ ਦਿੱਤਾ ਜਾਵੇਗਾ। ਇੱਕ ਬੇਨਤੀ ਕਰਾਂ, ਜਦੋਂ ਅਸੀਂ ਸਤਿਗੁਰਾਂ ਦੀ ਸ਼ਰਨ ਵਿੱਚ ਆਉਂਦੇ ਆ ਨਾ, ਇੱਥੇ ਆ ਕੇ ਪਹਿਲਾਂ ਸਾਡੇ ਤੋਂ ਸਾਰਾ ਕੁਝ ਲਿਆ ਜਾਂਦਾ, ਗੁਰੂ ਸਾਹਿਬ ਫਿਰ ਕਿਰਪਾ ਕਰਕੇ ਕੁਝ ਬਖਸ਼ਿਸ਼ ਕਰਦੇ ਨੇ। ਧਿਆਨ ਨਾਲ ਬੇਨਤੀ ਸੁਣਨੀ। ਸਭ ਕੁਝ ਪਹਿਲਾਂ ਲਿਆ ਜਾਂਦਾ ਹੈ ਮਨੁੱਖ ਤੋਂ, ਫਿਰ ਗੁਰੂ ਦਿੰਦਾ ਹੈ। ਤੁਸੀਂ ਪੁੱਛੋਗੇ ਸਾਡੇ ਕੋਲੋਂ ਕੀ ਆ ਲੈਣ ਵਾਸਤੇ ਗੁਰੂ ਨੂੰ, ਸਾਡੇ ਕੋਲੋਂ ਕੀ ਚਾਹੀਦਾ ਗੁਰੂ ਨੂੰ? ਗੁਰੂ ਨੂੰ ਚਾਹੀਦਾ ਤੇਰੇ ਕੋਲੋਂ ਬਹੁਤ ਕੁਝ। ਕੀ ਕੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਨਿੰਦਿਆ, ਚੁਗਲੀ, ਈਰਖਾ, ਦਵੈਸ਼, ਈਰਖਾ, ਸਭ ਕੁਝ ਤੇਰੇ ਅੰਦਰੋਂ ਗੁਰੂ ਨੇ ਕੱਢ ਦੇਣਾ। ਇਹ ਗੁਰੂ ਲੈਂਦਾ ਹੈ ਤੇਰੇ ਤੋਂ ਪਹਿਲਾਂ। ਜਦੋਂ ਆਉਂਦੇ ਨਾ ਗੁਰੂ ਦਰਬਾਰ ਵਿੱਚ, ਸਭ ਕੁਝ ਲੈ ਲੈਂਦਾ ਗੁਰੂ। ਇਸੇ ਕਰਕੇ ਰੱਬ ਦੇ ਪਿਆਰਿਆਂ ਦਾ ਹਿਰਦਾ ਸ਼ੁੱਧ ਹੋ ਜਾਂਦਾ, ਨਿਰਮਲ ਹੋ ਜਾਂਦਾ, ਨਿਰੰਜਨ ਹੋ ਜਾਂਦਾ, ਮਾਇਆ ਤੋਂ ਰਹਿਤ ਹੋ ਜਾਂਦਾ। ਸਭ ਕੁਝ ਪਹਿਲਾਂ ਸਤਿਗੁਰੂ ਇਸ ਸਿੱਖ ਤੋਂ ਲੈਂਦੇ ਨੇ, ਸਭ ਕੁਝ ਸਾਡੇ ਤੋਂ ਲੈਂਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ। ਜਦੋਂ ਸਭ ਕੁਝ ਲੈ ਕੇ ਅੰਦਰੋਂ ਖਾਲੀ ਹੋ ਜਾਂਦਾ ਇਹਨਾਂ ਮਨੁੱਖ, ਫਿਰ ਇਹਨੂੰ ਪਰਮੇਸ਼ਰ ਨਾਲ ਭਰ ਦਿੰਦੇ ਨੇ ਸਤਿਗੁਰੂ। ਫਿਰ ਇਹਦੇ ਅੰਦਰ ਉਹ ਪ੍ਰੇਮ, ਉਹ ਪ੍ਰੀਤ ਟਿਕਾ ਦਿੰਦੇ ਨੇ। ਇਹਦੇ ਅੰਦਰ ਜਦੋਂ ਪਿਆਰ ਟਿਕ ਜਾਂਦੀ ਹੈ, ਪਿਆਰ ਟਿਕ ਜਾਂਦਾ ਹੈ, ਨਾਮ ਟਿਕ ਜਾਂਦਾ ਹੈ, ਫਿਰ ਇਹ ਕਹਿੰਦਾ ਜੋ ਦੀਸੈ ਸੋ ਤੇਰਾ ਰੂਪ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨਾਈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਇਹਨਾਂ ਬਚਨਾਂ ਤੇ ਫਿਰ ਆਉਂਦਾ ਹੈ ਗੁਰੂ ਕਾ ਸਿੱਖ ਜਦੋਂ ਅੰਦਰੋਂ ਖਾਲੀ ਹੋ ਜਾਂਦਾ। ਨਹੀਂ ਤੇ ਸੰਗਤ ਵਿੱਚ ਆ ਕੇ ਵੀ ਤੇਰਾ ਮੇਰਾ ਦਿਸਦਾ, ਨਹੀਂ ਤੇ ਸੰਗਤ ਵਿੱਚ ਆ ਕੇ ਵੀ ਇੱਕ ਦੂਸਰੇ ਦੇ ਔਗਣ ਦਿਸਦੇ ਆ, ਕਿਉਂਕਿ ਆਪਣੇ ਅੰਦਰੋਂ ਅਜੇ ਖਾਲੀ ਨਹੀਂ ਹੋਇਆ। ਗੁਰੂ ਅੰਦਰੋਂ ਸਿੱਖ ਨੂੰ ਪਹਿਲਾਂ ਖਾਲੀ ਕਰਦਾ, ਫਿਰ ਇਹਨੂੰ ਪਰਮੇਸ਼ਰ ਨਾਲ, ਪਰਮੇਸ਼ਰ ਦੇ ਪਿਆਰ ਵਾਲੇ ਗੁਣਾਂ ਦੇ ਨਾਲ ਭਰ ਦਿੰਦਾ, ਫਿਰ ਇਹਦੇ ਤੇ ਕਿਰਪਾ ਹੋ ਜਾਂਦੀ ਹੈ।
ਸੋ ਤੁਮ ਹੀ ਮਹਿ ਬਸੈ ਨਿਰੰਤਰ, ਨਾਨਕ ਦਰਪਨ ਨਿਆਈ।
ਕਿੰਨੀ ਪਿਆਰੀ ਉਦਾਹਰਨ ਦੇ ਰਹੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਮਹਾਰਾਜ ਕਹਿੰਦੇ ਤੇਰੇ ਅੰਦਰ ਵਸਦਾ ਹੈ, ਤੇਰੇ ਘਟ ਵਿੱਚ, ਤੇਰੇ ਅੰਦਰ, ਤੇਰੇ ਹਿਰਦੇ ਘਰ ਦੇ ਵਿੱਚ ਵਸਦਾ ਹੈ ਵਾਹਿਗੁਰੂ ਪਰਮੇਸ਼ਰ। ਤੇਰੇ ਹਿਰਦੇ ਘਰ ਦੇ ਵਿੱਚ ਵਸਦਾ ਹੈ ਵਾਹਿਗੁਰੂ ਪਰਮੇਸ਼ਰ ਦਾ ਨਾਮ। ਨਾਲ ਉਦਾਹਰਨ ਕੀ ਦਿੱਤੀ ਹੈ ਮਹਾਰਾਜ ਨੇ? ਮਹਾਰਾਜ ਕਹਿੰਦੇ ਜਿਉ ਦਰਪਨ ਕੀ ਨਾਨਕ ਦਰਪਨ ਨਿਆਈ। ਹੁਣ ਤੈਨੂੰ ਰੱਬ ਦਿਸੂਗਾ ਕਿਵੇਂ ਜਿਹੜਾ ਤੇਰੇ ਅੰਦਰ ਵਸਦਾ? ਤਿੰਨ ਤਰ੍ਹਾਂ ਦਾ ਸ਼ੀਸ਼ਾ ਹੁੰਦਾ ਪਿਆਰਿਓ। ਇੱਕ ਸ਼ੀਸ਼ਾ ਉਹ ਹੁੰਦਾ ਜਿਹਦੇ ਨਾਲ ਫੋਟੋ ਖਿੱਚੀ ਜਾਂਦੀ ਹੈ, ਇੱਕ ਸ਼ੀਸ਼ਾ ਉਹ ਹੁੰਦਾ। ਇੱਕ ਸ਼ੀਸ਼ਾ ਉਹ ਹੁੰਦਾ ਜਿਹਦੇ ਵਿੱਚ ਤੁਸੀਂ ਆਪਣਾ ਮੁਖ ਵੇਖਦੇ ਹੋ, ਪਰ ਸ਼ਰਤ ਹੈ ਸ਼ੀਸ਼ਾ ਸਾਫ਼ ਹੋਣਾ ਚਾਹੀਦਾ, ਉਹਦਾ ਪਾਣੀ ਗੰਧਲਾ ਨਾ ਹੋਵੇ, ਪਾਣੀ ਠੀਕ ਹੋਵੇ। ਜਿਹੋ ਜਿਹਾ ਮੁਖ ਤੁਸੀਂ ਵੇਖਦੇ ਹੋ ਉਹੋ ਜਿਹਾ ਮੁਖ ਉਸ ਸ਼ੀਸ਼ੇ ਵਿੱਚ ਦਿਸ ਪੈਂਦਾ। ਤੀਸਰੇ ਤਰ੍ਹਾਂ ਦਾ ਸ਼ੀਸ਼ਾ ਕਿਹੜਾ ਹੁੰਦਾ? ਜਿਹੜਾ ਬਿਲਕੁਲ ਗੰਧਲਾ ਹੁੰਦਾ, ਉਹਦੇ ਆਰ ਪਾਰ ਦਿਸਦਾ ਨਹੀਂ ਕੁਝ ਵੀ। ਫਿਰ ਬੇਨਤੀ ਸੁਣਨੀ, ਤਿੰਨ ਤਰ੍ਹਾਂ ਦਾ ਸ਼ੀਸ਼ਾ ਸੰਸਾਰ ਵਿੱਚ ਲੱਭਿਆ ਭਾਲਿਆ ਜਾਂਦਾ। ਇੱਕ ਤਾਂ ਉਹ ਸ਼ੀਸ਼ਾ ਜਿਹੜਾ ਫੋਟੋ ਖਿੱਚ ਕੇ ਆਪਣੇ ਅੰਦਰ ਸਮਾ ਲੈਂਦਾ, ਜਿਵੇਂ ਕੈਮਰੇ ਤੁਸੀਂ ਵੇਖਦੇ ਹੋ। ਇੱਕ ਉਹ ਸ਼ੀਸ਼ਾ ਦਰਪਨ ਜਿਹਦੇ ਵਿੱਚ ਤੁਸੀਂ ਆਪਣਾ ਮੂੰਹ ਵੇਖ ਲੈਂਦੇ ਹੋ ਤੇ ਤੁਹਾਨੂੰ ਜਿਹੋ ਜਿਹੀ ਸ਼ਕਲ ਹੋਵੇ ਉਹੋ ਜਿਹੀ ਸਾਹਮਣੇ ਦਿਸ ਪੈਂਦੀ ਹੈ। ਇੱਕ ਉਹ ਸ਼ੀਸ਼ਾ ਜਿਹੜਾ ਬਿਲਕੁਲ ਗੰਧਲਾ ਹੁੰਦਾ, ਉਹਦੇ ਆਰ ਤੇ ਉਹਦੇ ਪਾਰ ਕੁਝ ਦਿਸਦਾ ਨਹੀਂ।
ਸੋ ਤੁਮੀ ਬਸੈ ਨਿਰੰਤਰ, ਨਾਨਕ ਦਰਪਨ ਨਿਆਈ।
ਮਹਾਰਾਜ ਕਹਿੰਦੇ ਉਹ ਤੇਰੇ ਅੰਦਰ ਵਸਦਾ ਹੈ। ਜਿਵੇਂ ਸ਼ੀਸ਼ਾ ਹੁੰਦਾ ਹੈ ਨਾ, ਸ਼ੀਸ਼ੇ ਵਿੱਚ ਜਿਹੋ ਜਿਹਾ ਮੂੰਹ ਵੇਖ ਲਈਦਾ ਹੈ ਉਹ ਉਹੋ ਜਿਹਾ ਹੀ ਵਿਖਾ ਦਿੰਦਾ ਹੈ। ਸ਼ੀਸ਼ੇ ਨੇ ਕਦੇ ਨਹੀਂ ਕਿਹਾ ਤੂੰ ਬਹੁਤ ਖੂਬਸੂਰਤ ਲੱਗਦਾ। ਸ਼ੀਸ਼ਾ ਤੈਨੂੰ ਫੈਸਲਾ ਕਰਨ ਵਾਸਤੇ ਖੁਦ ਕਹਿ ਰਿਹਾ ਆ, ਵੇਖ ਆਪਣੇ ਮੁਖ ਨੂੰ, ਤੂੰ ਫੈਸਲਾ ਕਰ ਲੈ ਤੇਰੀ ਸ਼ਕਲ ਕਿਹੋ ਜਿਹੀ ਆ, ਤੇਰੇ ਮਨ ਨੂੰ ਕਿਹੋ ਜਿਹੀ ਲੱਗਦੀ ਆ। ਸ਼ੀਸ਼ਾ ਕਦੇ ਕੋਈ ਕਮੈਂਟ ਨਹੀਂ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ ਨੇ, ਸੱਚੇ ਪਾਤਸ਼ਾਹ ਕਹਿੰਦੇ ਉਹ ਤੇਰੇ ਅੰਦਰ ਵਸਦਾ ਹੈ ਵਾਹਿਗੁਰੂ ਪਰਮੇਸ਼ਰ ਦਾ ਨਾਮ, ਤੇਰੇ ਹਿਰਦੇ ਵਿੱਚ ਵਸਦਾ ਹੈ। ਜਿਵੇਂ ਕੈਮਰੇ ਦੀ ਅੱਖ ਉਹ ਸ਼ੀਸ਼ਾ ਫੋਟੋ ਖਿੱਚਣ ਵਾਲਾ ਬਾਹਰੋਂ ਫੋਟੋ ਖਿੱਚ ਕੇ ਅੰਦਰ ਟਿਕਾ ਲੈਂਦਾ ਹੈ ਨਾ, ਇਸੇ ਤਰ੍ਹਾਂ ਹੀ ਤੂੰ ਬਾਹਰੋਂ ਫੋਟੋ ਖਿੱਚ ਵਾਹਿਗੁਰੂ ਦੇ ਸਰਗੁਣ ਸਰੂਪ ਦੀ, ਇਹਨੂੰ ਨਿਰਗੁਣ ਤੱਕ ਅੰਦਰ ਲੈ ਜਾ। ਨਿਰਗੁਣ ਆਪ ਸਰਗੁਣ ਪੀਓਹੀ, ਕਲਾ ਧਾਰ ਜਨ ਸਗਲੀ ਮੋਹੀ। ਸਰਗੁਣ ਤੋਂ ਵੇਖ ਤੇ ਉਹਨੂੰ ਨਿਰਗੁਣ ਤੱਕ ਲੈ ਜਾ, ਬਾਹਰੋਂ ਵੇਖ ਤੇ ਉਹਨੂੰ ਅੰਦਰ ਦੀ ਅੱਖ ਤੱਕ ਲੈ ਜਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਹ ਤੇ ਤੇਰੇ ਅੰਦਰ ਹੀ ਵਸਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਕਮਾਲ ਦੀ ਉਦਾਹਰਨ ਸੱਚੇ ਪਾਤਸ਼ਾਹ ਜੀ ਨੇ ਸੰਤਲੀ ਪੰਕਤੀ ਵਿੱਚ ਦਿੱਤੀ ਹੈ। ਮਹਾਰਾਜ ਕਹਿੰਦੇ ਸ਼ੀਸ਼ੇ ਦੀ ਨਿਆਈ ਹੈ, ਸ਼ੀਸ਼ੇ ਦੀ ਨਿਆਈ। ਭਗਤ ਨਾਮਦੇਵ ਜੀ ਦੇ ਵੀ ਇੱਕ ਬਚਨ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ। ਭਗਤ ਨਾਮਦੇਵ ਜੀ ਕਹਿੰਦੇ ਮੈਂ ਰੱਬ ਇਉਂ ਵੇਖ ਲਿਆ ਜਿਵੇਂ ਸ਼ੀਸ਼ੇ ਵਿੱਚ ਆਪਣੇ ਮੁਖ ਨੂੰ ਵੇਖ ਲਈਦਾ।
ਬੜੀ ਨੇੜਿਓਂ ਦਿਸਦਾ ਆਪਣਾ ਮੁਖ ਸ਼ੀਸ਼ੇ ਵਿੱਚ। ਭਗਤ ਨਾਮਦੇਵ ਜੀ ਕਹਿੰਦੇ, ਮੈਂ ਰੱਬ ਨੂੰ ਇਉਂ ਵੇਖਿਆ ਜਿਵੇਂ ਆਪਣੇ ਮੁਖ ਨੂੰ ਸ਼ੀਸ਼ੇ ਵਿੱਚ ਵੇਖਦੇ। ਐਸੇ ਪਿਆਰੇ ਬਚਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਪਾਵਨ ਸ਼ਬਦ ਵਿੱਚ ਸਾਨੂੰ ਬਖਸ਼ਿਸ਼ ਕੀਤੇ ਨੇ। ਆਪੇ ਹੀ ਸਵਾਲ ਕਰ ਰਹੇ ਨੇ, ਆਪੇ ਹੀ ਜਵਾਬ ਦੇ ਰਹੇ ਨੇ। ਹੋਈਆਂ ਸਰਬੱਤ ਭੁੱਲਾਂ ਆਪ ਜੀ ਨੇ ਕਿਰਪਾ ਕਰਕੇ ਖਿਮਾ ਬਖਸ਼ਿਸ਼ ਕਰਨੀਆਂ। ਹਰ ਸ਼ਨੀਵਾਰ ਐਤਵਾਰ ਇਸੇ ਸਮੇਂ ਜਦੋਂ ਕਦੋਂ ਤੁਹਾਡਾ ਸਮਾਂ ਬਣੇ ਤੇ ਜ਼ਰੂਰ ਆਪ ਜੀ ਨੇ ਪਹੁੰਚ ਕੇ ਦਰਸ਼ਨ ਬਖਸ਼ਿਸ਼ ਕਰਨੇ, ਲਾਹੇ ਪ੍ਰਾਪਤ ਕਰਨੇ।